ਕਿ ਅੱਜ ਪੰਜਾਹ ਸਾਲ ਬਾਅਦ ਮਿਲੇ ਹੋ, ਕਿਵੇਂ ਦਾ ਲੱਗ ਰਿਹਾ?
ਬਿਆਨ ਨਹੀਂ ਕੀਤਾ ਜਾ ਸਕਦਾ ਕਿੰਨੀ ਖੁਸ਼ੀ ਹੋ ਰਹੀ ਹੈ।
ਟੀਚਰਸ ਵੀ ਆਏ ਨੇ, ਹੈ ਨਾ? ਤੇ ਉਸ ਕੋਈ ਟੀਚਰ ਨਾਲ ਅਜਿਹੀ ਯਾਦ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ?
ਅਸੀਂ ਕਿਸੇ ਟੀਚਰ ਨੂੰ ਬਖਸ਼ਿਆ ਨਹੀਂ ਵੈਸੇ।
ਮਤਲਬ ਹਾਲੇ ਵੀ ਸਾਡਾ ਮਤਲਬ ਜਿਵੇਂ ਜਿਵੇਂ ਹੁਣ ਅਸੀਂ ਬੱਚੇ ਲੱਗ ਰਹੇ ਇਸ ਟਾਈਮ, ਸਾਰੀਆਂ ਪੁਰਾਣੀਆਂ ਯਾਦਾਂ।
ਉਹ ਇੱਕ ਐਸੇ ਮਿਲਿਆ, ਉਹ ਐਸੇ ਵਿੱਚ ਕੁਝ ਲਿਖਣਾ ਸੀ ਤੇ ਉਹਨੇ ਇਹਨਾਂ ਦੇ ਡੈਡ ਦਾ ਨਾਂ ਲੈ ਕੇ ਵੀ he is my very good friend, ਕਿ ਖਰੇ ਕੀ ਲਿਖਤਾ ਤੇ ਕੀ ਨਹੀਂ ਲਿਖਤਾ ਉਹਦੇ ਵਿੱਚ। ਫਿਰ ਇਹਨੇ ਫਿਰ ਇਹਨੂੰ ਘਸੁੰਨ ਕਲਾਸ ਦੇ ਵਿੱਚ ਹੀ ਫਿਰ ਉਹ ਆਇਆ ਨਹੀਂ ਅੱਜ।
ਜੇ ਉੱਥੇ ਡਾਂਸ ਦਾ ਮੌਕਾ ਮਿਲ ਜਾਂਦਾ ਤੇ ਸ਼ਾਇਦ ਸਾਰੇ ਬੱਚੇ ਹੀ ਹੋਣੇ ਸੀ।
ਸਤਿ ਸ਼੍ਰੀ ਅਕਾਲ, PTC News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਕਹਿੰਦੇ ਸਮਾਂ ਅਜਿਹਾ ਹੁੰਦਾ ਹੈ ਕਿ ਉਹਨੂੰ ਆਪਾਂ ਵਾਪਸ ਨਹੀਂ ਲਿਆ ਸਕਦੇ, ਪਰ ਉਹਦੀਆਂ ਯਾਦਾਂ ਜਦੋਂ ਤਾਜ਼ੀਆਂ ਹੁੰਦੀਆਂ ਨੇ, ਉਹਦਾ ਅਹਿਸਾਸ ਅਲੱਗ ਹੁੰਦਾ ਹੈ। ਅੱਜ ਅਸੀਂ ਪਹੁੰਚੇ ਹਾਂ Chandigarh ਦੇ ਵਿੱਚ, ਗਵਰਨਮੈਂਟ ਸਕੂਲ ਹੈ, ਸੈਕਟਰ ਸੋਲਾਂ ਦੇ ਵਿੱਚ ਹੈ, ਗਵਰਨਮੈਂਟ ਮਾਡਲ ਸਕੂਲ ਨਾਮ ਹੈ, ਤੇ ਅੱਜ ਇੱਕ ਬਹੁਤ ਹੀ ਵਧੀਆ ਇੱਥੇ ਇਵੈਂਟ ਰੱਖਿਆ ਗਿਆ ਸੀਗਾ ਤੇ ਉਹਨਾਂ ਅ, ਵਿਦਿਆਰਥੀਆਂ ਨੂੰ ਜਾਂ ਫਿਰ ਉਹਨਾਂ ਸਟੂਡੈਂਟਸ ਨੂੰ ਬੁਲਾਇਆ ਗਿਆ ਸੀ ਜੋ ਕਿ ਚੁਹੱਤਰ ਬੈਚ ਦੇ ਸੀਗੇ। ਕੁਝ ਸਾਡੇ ਨਾਲ ਲੋਕ ਮੌਜੂਦ ਨੇ, ਉਹੀ ਸਟੂਡੈਂਟਸ ਮੌਜੂਦ ਨੇ, ਕੁਝ ਖੱਟੀਆਂ ਮਿੱਠੀਆਂ ਯਾਦਾਂ ਨੇ, ਕੁਝ ਇਨਸਪੀਰੇਸ਼ਨਲ ਚੀਜ਼ਾਂ ਨੇ, ਜਾਣਦੇ ਹਾਂ। ਪੰਜਾਹ ਸਾਲ ਬਾਅਦ ਮਿਲੇ ਹੋ, ਕਿਵੇਂ ਦਾ ਲੱਗ ਰਿਹਾ?
ਬਿਆਨ ਨਹੀਂ ਕੀਤਾ ਜਾ ਸਕਦਾ ਕਿੰਨੀ ਖੁਸ਼ੀ ਹੋ ਰਹੀ ਹੈ। ਇਹਨਾਂ ਨਾਲ ਅਸੀਂ ਇਕੱਠੇ ਪੜ੍ਹੇ ਹੋਏ, ਉਹੀ ਬਚਪਨ ਦੇ ਚਿਹਰੇ ਯਾਦ ਆ ਰਹੇ ਹੈ, ਉਹੀ ਬਚਪਨ ਦੀਆਂ ਯਾਦਾਂ ਆ ਰਹੀਆਂ। ਤੇ ਆਏ ਰੁਪਿੰਦਰ ਭਾ ਮੇਰਾ ਜਿਹੜਾ, ਇਹ ਸਭ ਇਹਦੀ ਸਭ ਤੋਂ ਵੱਡੀ ਯਾਦ ਜਿਹੜੀ ਮੇਰੀ ਇਹ ਹੈ ਕਿ ਇਹ ਬਹੁਤ ਸੋਹਣਾ ਗਾਉਂਦਾ ਸੀ।
ਅੱਛਾ ਜੀ।
ਤੇ ਅਸੀਂ ਜਦੋਂ ਵੀ ਉਦੋਂ ਜ਼ਮਾਨੇ 'ਚ ਜਦੋਂ ਪਿਕਚਰਾਂ ਆਉਣੀਆਂ ਰਜੇਸ਼ ਖੰਨਾ ਦੀਆਂ, ਤੇ ਅਸੀਂ ਇਹਨਾਂ ਨੂੰ ਕਹਿਣਾ ਕਹਿਣਾ ਯਾਰ ਤੂੰ ਵੀ ਗਾਣੇ ਗੂਣੇ ਯਾਦ ਕਰਕੇ ਆਇਆ ਕਰ। ਤੇ ਇਹਨੇ ਆ ਕੇ ਫਿਰ ਸਾਨੂੰ ਸਾਰੀ ਕਲਾਸ ਨੂੰ ਬਿਠਾ ਕੇ ਸਾਰੇ ਕਿਸ਼ੋਰ ਕੁਮਾਰ ਦੇ ਗਾਣੇ ਸੁਣਾਉਣੇ।
ਹੂੰ
ਪੜ੍ਹਾਈ ਵੀ ਕਰਨੀ ਅਸੀਂ, ਕੰਮ ਵੀ ਖੂਬ ਕਰੀਦਾ ਸੀ, ਪੜ੍ਹੀਦਾ ਵੀ ਸੀਗਾ, ਮਗਰ ਇੰਜੋਏ ਵੀ ਖੂਬ ਕਰੀਦਾ ਸੀਗਾ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਨਾ, ਉਹ ਪੜ੍ਹਾਈ 'ਚ ਉਲਝੀ ਹੋਈ ਹੈ, ਇੰਜੋਏ ਕਰਨਾ ਨਹੀਂ ਜਾਣਦੀ। ਜਿਹੜਾ ਇੰਜੋਏ ਅਸੀਂ ਕੀਤੇ, ਸ਼ਰਾਰਤਾਂ ਅਸੀਂ ਕੀਤੀਆਂ ਸਕੂਲ ਦੀਆਂ, ਉਹ ਜਿਹੜਾ ਵਕਤ ਹੈ ਉਹ ਤੇ ਅੱਜ ਫਿਰ ਤਾਜ਼ਾ ਹੋ ਗਿਆ।
ਬਿਲਕੁਲ, ਕਿਉਂਕਿ ਮੈਂ ਉਸ ਵੇਲੇ ਦੀ ਯਾਦ ਨੂੰ ਦੁਬਾਰਾ ਤਾਜ਼ਾ ਕਰਨਾ ਚਾਹੁੰਦੀ ਹਾਂ।
ਦੇਖੋ, ਇਸ ਤਰ੍ਹਾਂ ਹੈ, ਉਸ ਵਕਤ ਵਿੱਚ ਜਿਹੜੇ ਲੋਕ ਸੀ ਨਾ, ਬੜੇ ਸੋਸ਼ਲ ਹੁੰਦੇ ਸੀਗੇ, ਕਿਉਂਕਿ ਇਹ ਸਭ ਕੰਪਿਊਟਰ ਵਗੈਰਾ ਹੋਰ ਇਹ ਸਭ ਬਾਅਦ ਚ ਆਇਆ। ਤੋ ਜਿਸ ਟਾਈਪ ਦੀ ਅਸੀਂ ਲਾਈਫ ਲਿਵ ਕੀਤੀ ਆ, ਮਤਲਬ ਉਹ ਹੁਣ ਵਕਤ ਨਹੀਂ ਰਹੇ। ਤੋ ਉਹ ਜਿਹੀ ਲਾਈਫ ਜਿਹੜੇ ਅੱਜ ਦੇ ਬੱਚੇ ਨੇ ਨਾ, ਉਹ ਨਹੀਂ ਇੰਜੋਏ ਕਰ ਸਕਦੇ।
ਹੂੰ
ਤੋ ਅਸੀਂ ਮਸਤੀ ਵੀ ਖੂਬ ਕਰਦੇ ਸੀਗੇ, ਸਾਡੇ 'ਚ ਇੰਟਰੈਕਸ਼ਨ ਵੀ ਬਹੁਤ ਸੀ। ਅੱਜ ਅਸੀਂ ਇੰਨੇ ਪੰਜਾਹ ਸਾਲਾਂ ਬਾਅਦ ਮਿਲੇ ਆ, ਤੋ ਅੱਜ ਵੀ ਅਸੀਂ ਲੋਕ ਜਿਹੜਾ ਨਾ, ਸਾਨੂੰ ਪੁਰਾਣੇ ਵਕਤ ਯਾਦ ਆ ਗਏ ਆ। ਔਰ ਅਸੀਂ ਉਹ ਜਨਰੇਸ਼ਨ ਹੈ ਜਿਨ੍ਹਾਂ ਨੇ ਆਪਣੇ ਮਾਂ-ਬਾਪ ਵੀ ਪਾਲੇ ਆ ਤੇ ਅੱਗੇ ਆਪਣੇ ਬੱਚੇ ਵੀ ਪਾਲੇ ਆ। ਠੀਕ ਹੈ, ਇਨ ਦਾ ਸੈਂਸ we we have looked after our parents also, ਤੇ ਆਪਦੇ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਵੀ ਸਿਰੇ ਚੜਾਇਆ।
ਤੋ ਉਸ ਹਿਸਾਬ ਨਾਲ ਅਸੀਂ ਲੋਕ ਜਿਹੜੇ ਨਾ ਯੂਨੀਕ ਹੈ।
ਹੂੰ।
ਇਹ ਸਾਡੀ ਕਿਸਮ ਦੀ ਲਾਸਟ ਜਨਰੇਸ਼ਨ ਹੈ ਜਿਹੜਾ ਕਿ ਦੋਵਾਂ ਦੇ ਵਿਚਕਾਰ ਲਿੰਕ ਹੈਗੀ ਆ।
ਸਕੂਲ ਸਕੂਲ ਟਾਈਮ ਜਦੋਂ ਯਾਦ ਕਰਦੇ, ਕਿਉਂਕਿ ਸਕੂਲ ਟਾਈਮ ਇੱਦਾਂ ਦਾ ਹੁੰਦਾ ਹੈ ਕਿ ਜਿਹਨੂੰ ਹਰ ਕੋਈ, ਚਾਹੇ ਉਹ ਮੈਂ ਹੀ ਹਾਂ, ਜਦੋਂ ਮੈਂ ਆਪਣੇ ਸਕੂਲ ਜਾਂਦੀ ਹਾਂ, ਮੈਂ ਇੱਕ ਅਲੱਗ ਫੀਲ ਹੁੰਦੀ ਹੈ, ਇੱਕ ਅਲੱਗ ਵਾਈਬ ਹੁੰਦੀ ਹੈ। ਸੋ ਦੋਵਾਂ ਦੋਸਤਾਂ ਨੇ ਮਿਲ ਕੇ ਕੋਈ ਮਸਤੀ ਕੀਤੀ ਸੀ ਜਿਹੜੀ ਅੱਜ ਯਾਦ ਆਉਂਦੀ ਹੋਵੇ? ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ।
ਮਸਤੀ ਤਾਂ ਫਿਰ ਟੀਚਰਸ ਨਾਲ ਹੀ ਹੁੰਦੀ ਸੀ ਮਸਤੀ, ਹੋਰ ਉੱਥੇ ਕਿਆ।
ਹਾਂ, ਤੁਸੀਂ ਦੱਸੋ।
ਮਤਲਬ ਮਸਤੀਆਂ ਤੇ ਇਸ ਤਰ੍ਹਾਂ ਦੀਆਂ ਸਾਡੀ ਬੜੀ ਆਪਸ ਦੇ ਵਿੱਚ ਵੀ ਕਦੀ ਬੈਠੇ ਹੋਏ ਟੀਚਰ ਨੇ ਮੂੰਹ ਫੇਰਿਆ ਉੱਧਰ ਬੋਰਡ ਵੱਲ ਤੇ ਡੈਸਕ ਮਾਰ ਦੇਣਾ, ਤੇ ਉਹ ਵਿਚਾਰੀ ਭਾਲਦੀ ਰਹਿੰਦੀ ਸੀ ਕਿ ਕਿਹਨੇ ਕੀਤਾ ਇਹ, ਤੇ ਸਭ ਚੁੱਪ ਕਰਕੇ ਆਏ, ਮੂੰਹ ਕਰਕੇ ਬੰਦ ਬੈਠੇ ਹੁੰਦੇ ਸੀਗੇ।
ਹੂੰ ਹੂੰ ਹੂੰ
ਸਾਡੀ ਜਿਹੜੀ ਮਸਤੀਆਂ ਸੀਗੀਆਂ ਬੜੀਆਂ ਸਿੰਪਲ, ਬੜੀਆਂ ਮਤਲਬ ਕੋਈ ਉਹਦੇ ਵਿੱਚ ਛਲ ਕਪਟ ਨਹੀਂ, ਕੁਛ ਨਹੀਂ, ਆਰਾਮ ਨਾਲ ਹੱਸਣਾ ਖੇਡਣਾ, ਫਿਰ ਬਾਅਦ 'ਚ ਜਾ ਕੇ ਗੱਲ ਕਰਨੀ ਆ ਵੀ ਅੱਜ ਕਿਹਨੇ ਕੀਤਾ ਸੀ ਇਹ ਕੰਮ।
ਹੂੰ। ਤੋ ਇਹ ਵੀ ਨੇ ਇੱਕ ਇਹਨਾਂ ਦੇ ਸਾਥੀ ਨੇ।
ਇਹ ਬੜੀ ਦੂਰੋਂ ਆਏ ਆ
ਸੋ ਕਿਵੇਂ ਦਾ ਲੱਗਿਆ ਅੱਜ ਮਿਲ ਕੇ ਆਪਣੇ ਪੁਰਾਣੇ ਦੋਸਤਾਂ ਨੂੰ?
ਵੈਰੀ ਨਾਈਸ ਐਂਡ
ਹੂੰ
ਪੰਜਾਬੀ ਚ।
ਬਹੁਤ ਚੰਗਾ ਲੱਗਿਆ। ਇਹ ਅਸੀਂ ਧੱਕਾ ਮਾਰਿਆ ਸੀ ਦਸੰਬਰ 'ਚ ਕਿ ਕਿ ਮੈਂ ਉਹਨਾਂ ਨੂੰ ਫੋਨ ਕੀਤਾ ਸੀ, ਮੈਂ ਕਿਹਾ ਸਾਡਾ ਗੋਲਡਨ ਜੁਬਲੀ ਹੈਗਾ, we must get all the boys and girls ਇੱਥੇ ਆਉਣ ਤਾਂ ਕਿ ਮਨਾਈਏ।
ਹੂੰ ਹੂੰ
ਫਟਾਫਟ ਅਸੀਂ ਗਰੁੱਪ ਬਣਾਇਆ। ਉਹਦੇ ਬਾਅਦ ਅਸੀਂ ਸਾਰੇ ਲੱਭ ਲੱਗੇ ਕੁੜੀਆਂ ਮੁੰਡਿਆਂ ਨੂੰ ਲੱਭਣ ਵਾਸਤੇ।
ਹੂੰ
ਮੁੰਡਿਆਂ ਨੂੰ ਲੱਭਣ ਵਾਸਤੇ ਕੋਈ ਦਿੱਕਤ ਨਹੀਂ ਸੀਗੀ, ਕੁੜੀਆਂ ਦਾ ਨਾਮ ਸਰਨੇਮ ਚੇਂਜ ਹੋ ਗਏ ਸੀਗੇ।
ਹੂੰ ਬਿਲਕੁਲ।
ਤੋ ਕਿੱਥੇ ਕਿੱਥੇ ਅਸੀਂ ਲੱਭਿਆ ਉਹਨਾਂ ਨੂੰ, ਕੋਈ ਫੇਸਬੁੱਕ ਜਾ ਕੇ ਲੱਭਿਆ, ਕੋਈ ਕੋਈ ਦੋਸਤਾਂ ਨਾਲ ਪੁੱਛਿਆ, ਕਰ ਕਰਾ ਕੇ ਹਿੰਮਤ ਕਰਕੇ ਸਾਰੇ ਆ ਗਏ।
ਹੂੰ
ਹੁਣ ਦੇਖੋ ਬਹੁਤ ਚੰਗਾ ਲੱਗਦਾ ਹੈ।
ਹੂੰ
ਐਂਡ
ਆਇਆ ਆਦਿੱਤਿਆ ਜੀ ਸਿੰਗਾਪੁਰ ਤੋਂ ਆਏ ਆ ਖਾਸ।
ਜੀ, ਅੱਛਾ, ਸਿੰਗਾਪੁਰ ਤੋਂ ਆਏ ਤਾਂ ਕਿਵੇਂ ਲੱਗਿਆ ਕੁਝ ਬਿਲਡਿੰਗ ਦੇ ਵਿੱਚ ਚੇਂਜ ਜਾਂ ਫਿਰ ਦੋਸਤਾਂ ਦੀਆਂ, ਚਲੋ ਆਬਵੀਅਸਲੀ ਸ਼ਕਲਾਂ ਤਾਂ ਚੇਂਜ ਹੋ ਗਈਆਂ ਹੋਣਗੀਆਂ, ਲੇਕਿਨ ਵਾਈਬ ਦੋਸਤਾਂ ਲਈ ਉਹ ਚੇਂਜ ਹੋਈ ਕਿ ਨਹੀਂ?
ਨਹੀਂ, ਬਹੁਤ ਚੰਗਾ ਲੱਗਿਆ ਦੋਸਤਾਂ ਨਾਲ ਮਿਲ ਕੇ।
ਹੂੰ
ਐਂਡ ਮੈਂ ਜਦ Chandigarh ਆਉਣਾ ਸੀਗਾ, ਮੈਂ ਮਿਲਦਾ ਸੀ ਲੋਕਾਂ ਨੂੰ, Chandigarh ਵਾਲਿਆਂ ਨੂੰ, ਬਟ ਅਸੀਂ ਸਾਰਾ ਜਿਹੜਾ ਗਰੁੱਪ ਬਣਾਇਆ ਹੁਣ, ਆਈਡੀਆ ਸੀ ਕਿ ਸਾਰੇ ਕੱਲ ਰਲ ਕੇ ਇੱਥੇ ਆਉਣ।
ਹੂੰ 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 ਹੂੰ
ਐਂਡ ਮੈਂ ਦਸੰਬਰ 'ਚ ਇੱਥੇ ਆਇਆ ਸੀ, ਸਕੂਲ 'ਚ ਗੱਲ ਕੀਤੀ ਸੀ ਕਿ ਅਸੀਂ ਕਰਨਾ ਚਾਹੁੰਦੇ ਹਾਂ, ਤੇ ਬਟ ਕਹਿਣ ਦਾ ਮਤਲਬ ਸਾਰੇ ਜਿਹਨਾਂ ਨੂੰ ਵੀ ਅਸੀਂ ਪੁੱਛਿਆ ਕਿਸੇ ਨੇ ਨਾ ਨਹੀਂ ਕੀਤੀ, ਸਾਰੇ ਤੇ ਆਪਣੇ ਦਿਲੋਂ ਆਏ ਨੇ, ਦਿਲੋਂ you know ਇੱਕ ਤਾਂ ਉਹਨੂੰ ਧੱਕਾ ਲਾਇਆ ਸੀ, ਬਸ ਐਸੀ ਗੱਲ ਤਾਂ ਨਹੀਂ ਹੈ, ਬਟ
ਜੀ।
ਦੇਖੋ ਇਸ ਨਾ,
ਯੰਗ ਮੁੰਡੇ ਕੁੜੀਆਂ ਨੇ ਇਹ ਵੀ ਵੇਖਣਗੇ ਕਿ ਹੋਪਫੁਲੀ ਇਹ ਵੀ ਕਰਨ ਬਾਅਦ 'ਚ।
ਹੂੰ ਹੂੰ
This is very important for the youngsters. ਇਹਨਾਂ ਨੂੰ ਨਹੀਂ ਪਤਾ ਇਸ ਚੀਜ਼ ਦੇ ਬਾਰੇ, ਤਾਂ ਇਹ ਸਿੱਖਣਗੇ, ਦੇਖਣਗੇ ਤਦੇ ਸਿੱਖਣਗੇ ਨਾ।
ਬਿਲਕੁਲ। ਅੱਛਾ, ਟੀਚਰਸ ਵੀ ਆਏ ਨੇ, ਹੈ ਨਾ, ਤੇ ਉਸ ਕੋਈ ਟੀਚਰ ਨਾਲ ਅਜਿਹੀ ਯਾਦ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ?
ਹੂੰ ਅਸੀਂ ਕਿਸੇ ਟੀਚਰ ਨੂੰ ਬਖਸ਼ਿਆ ਨਹੀਂ ਵੈਸੇ।
<laughs>
ਤੇ ਮੈਂ ਅਸੀਂ ਦਸਵੀਂ ਤੋਂ ਬਾਅਦ ਮੈਂ ਕੋਈ ਛੇ ਸਾਲ ਪਹਿਲੇ, ਛੇ ਸਾਲ ਬਾਅਦ ਇੱਥੇ ਆਇਆ ਸੀ ਸਕੂਲ 'ਚ, ਐਂਡ ਸਾਡੀ ਟੀਚਰਸ ਇੱਥੇ ਸੀਗੀਆਂ ਉਹ।
ਹੂੰ
ਤੇ ਮੈਂ ਕਿਹਾ ਤੁਸੀਂ ਮੈਨੂੰ ਪਛਾਣਿਆ?
ਜੀ।
ਕਹਿੰਦੇ ਨਹੀਂ। ਤੇ ਮੈਂ ਨਾਂ ਦੱਸਿਆ ਆਦਿੱਤਿਆ ਸ਼ਰਮਾ। ਕਹਿੰਦੇ ਤੁਹਾਡੀ ਜੈਸੀ ਹਸਤੀਆਂ ਨੂੰ ਕੌਣ ਭੁੱਲ ਸਕਦਾ ਹੈ? ਕਹਿੰਦੇ ਤੁਸੀਂ ਸਾਡੀ ਜਾਨ ਕੱਢੀ ਹੋਈ ਸੀ, ਸਾਡੇ ਪੇਰੈਂਟਸ ਹਰ ਤੀਜੇ ਦਿਨ ਸਕੂਲ 'ਚ ਪੇਸ਼ੀ ਹੁੰਦੀ ਸੀ।
ਹੂੰ
You remember?
ਉਹ ਵਕਤ ਸੀਗੇ ਆਪਣੇ, ਬਟ ਇਹ ਹੈ ਕਿ ਘ- ਇੱਥੇ ਜਿਹੜਾ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ, ਉਹਨੂੰ ਤੁਸੀਂ ਸਕੂਲ 'ਚ ਕਿਸੇ ਨੇ ਕੁਝ ਕਹਿਤਾ ਤੇ ਪਹਿਲੇ ਮਾਪੇ ਲੜਨ ਆ ਜਾਂਦੇ।
ਹੂੰ
ਬਿਲਕੁਲ ਬਿਲਕੁਲ।
ਉਹ ਆ ਗਈ ਜੀ ਇਹ ਤੇ ਸਾਡੇ ਬੱਚੇ ਨੂੰ ਤੁਸੀਂ ਇਹ ਕਰਤਾ। ਸਾਡੇ ਅਗਰ ਇੱਥੇ ਕੁਟਾਈ ਹੁੰਦੀ ਸੀ, ਘਰ ਜਾ ਕੇ ਦੱਸੀਦਾ ਨਹੀਂ ਹੁੰਦਾ ਸੀ, ਨਹੀਂ ਤਾਂ ਪਤਾ ਘਰ ਜਾ ਕੇ ਫਿਰ ਉੱਥੇ ਵੀ ਕੁਟਾਈ ਹੁੰਦੀ ਸੀ ਕਿ ਅੱਜ ਵੀ ਅੱਜ ਕੀ ਕੀਤਾ ਤੁਸੀਂ।
ਉੱਥੇ ਵੀ ਪੈਣੀ ਹੈ।
ਸੋ ਬੜਾ ਵਕਤ ਬਦਲ ਗਿਆ ਔਰ ਟੀਚਰ ਨੂੰ ਅਸੀਂ ਮਾਣ ਦਿੰਦੇ ਸੀਗੇ, ਮਾਣ ਦਿੰਦੇ ਸੀਗੇ ਟੀਚਰਸ ਨੂੰ ਕਿ ਠੀਕ ਆ, ਮਗਰ ਇਹ ਹੈ ਕਿ ਜਿਹੜੀ ਉਹਨਾਂ ਦੀ ਗਾਈਡੈਂਸ, ਉਹਨਾਂ ਦੀ ਜਿਹੜੀ ਸਿੱਖਿਆ, ਉਹਨਾਂ ਦੀ ਜਿਹੜੇ ਸੋਚਣ ਦਾ ਤਰੀਕਾ, ਬੋਲਣ ਦਾ ਤਰੀਕਾ, ਸਾਡੇ ਅੱਜ ਅੱਜ ਅਸੀਂ ਅੱਜ ਇਸ ਬਿਲਡਿੰਗ 'ਚ ਫਿਰ ਰਹੇ ਹਾਂ, ਸਾਡੇ ਇਸ ਤਰ੍ਹਾਂ ਯਾਦਾਂ ਤਾਜ਼ੀਆਂ।
ਹੁਣ ਤੁਸੀਂ ਬੱਚੇ ਨੂੰ ਹੱਥ ਨਹੀਂ ਲਾ ਸਕਦੇ ਟੀਚਰਸ, ਇਹੋ ਜਿਹਾ ਵਕਤ ਆ ਗਿਆ।
ਪ੍ਰਾਊਡੈਸਟ ਮੋਮੈਂਟ ਇਸ ਸਕੂਲ ਦਾ ਸੀਗਾ, ਅਸੀਂ ਕ੍ਰਿਕਟ ਖੇਡਦੇ ਸੀ।
ਜੀ
We were we were in school cricket team here.
ਅੱਛਾ ਹੂੰ
Kapil Dev, Ashok Malhotra, ਉਹ ਸਾਡੇ ਸਕੂਲ 'ਚ ਸੀਗੇ, ਸਾਡੇ ਨਾਲ ਖੇਡਦੇ ਸੀਗੇ।
ਹੂੰ
ਖੇਡਦੇ ਸੀ।
ਤੇ ਉਹ ਦਸਵੀਂ 'ਚ ਉਹ ਡੀਏਵੀ ਸਕੂਲ ਟ੍ਰਾਂਸਫਰ ਕਰ ਗਏ ਕਿ ਉੱਥੇ ਜਾ ਕੇ ਉਹਨਾਂ ਨੂੰ ਸਪੋਰਟਸ ਟਰੋਫੀ ਮਿਲੇਗੀ, ਕ੍ਰਿਕਟ ਦੀ ਟਰੋਫੀ ਮਿਲੇਗੀ।
ਹੂੰ
ਕਪਿਲ ਦੇਵ ਤੇ ਅਸ਼ੋਕ ਮਲਹੋਤਰਾ ਤੇ ਛੇ ਰਣਜੀ ਸਕੂਲ ਬॉयਜ਼ ਪਲੇਅਰ ਉਹ ਉਹ ਸਕੂਲ 'ਚ ਚਲੇ ਗਏ ਸੀਗੇ।
ਹੂੰ
ਅਸੀਂ ਉਹਨਾਂ ਨਾਲ ਸੈਮੀ ਫਾਈਨਲ ਸਾਰਾ ਡੀਏਵੀ ਸਕੂਲ ਨਾਲ ਸੀਗਾ, ਫਾਈਨਲ ਸੇਂਟ ਜੌਨ ਨਾਲ ਸੀਗਾ।
ਹੂੰ ਹੂੰ
D A V lost to us by one innings, one innings.
One inning. ਅਸੀਂ ਉਹਨਾਂ ਨੂੰ ਹਰਾ ਕੇ ਛੱਡਿਆ।
ਹਰਾਤਾ ਛੱਡਿਆ।
ਹੂੰ
ਹਾਂ,
Then final ਜਿਹੜਾ ਸੀਗਾ ਉਹ ਸੇਂਟ ਜੌਨ, ਉਹ ਯੁਵਰਾਜ ਦਾ ਫਾਦਰ ਯੋਗਰਾਜ ਸੀਗਾ ਉੱਥੇ।
ਸੈਂਟ ਜੌਨਸ ਨਾਲ ਸੀ,
ਹੂੰ
ਯੋਗਰਾਜ ਉੱਥੇ।
We won there also.
We won there also.
So that was the first time we won all over in Chandigarh.
Saint John's the ground ਤੇ ਹਰਾਇਆ, ਉਹਨਾਂ The home ground ਤੇ ਹਰਾਇਆ ਉਹਨਾਂ ਨੂੰ ਅਸੀਂ।
ਜੀ
ਕ੍ਰਿਕਟ ਤੋਂ ਇਲਾਵਾ ਸਿਰਫ ਅਸਲੀ ਜਿਹੜੀ ਖੁਸ਼ੀ ਹੈ ਕਿ ਇੰਨੇ ਟਾਈਮ ਬਾਅਦ ਜਿਹੜਾ ਅਸੀਂ ਮਿਲ ਰਿਹਾ, ਐਵਰੀਬਾਡੀ ਵਾਸ ਐਕਸਾਈਟਿਡ।
ਜੀ ਹੂੰ
ਮਤਲਬ ਹਾਲੇ ਵੀ ਸਾਡਾ ਮਤਲਬ ਜਿਵੇਂ ਜਿਵੇਂ ਹੁਣ ਅਸੀਂ ਬੱਚੇ ਲੱਗ ਰਹੇ ਇਸ ਟਾਈਮ, ਸਾਰੀਆਂ ਪੁਰਾਣੀਆਂ ਯਾਦਾਂ।
ਹਾਂ
ਸੋ ਇਹ ਬਹੁਤ ਹੀ ਅੱਛਾ ਲੱਗਾ। ਮੇਨ ਇਹ ਹੈ ਕਿ it is very important moment for us.
ਅੱਜ ਫਿਰ ਤੋਂ ਬੱਚਾ ਬਣਨ ਦਾ ਲੱਗ ਰਿਹਾ ਕਿ ਬੱਚਾ ਬਣ ਗਏ।
ਬੱਚੇ ਬਣੇ ਫਰੋਮ the very moment. ਅਸੀਂ ਕਦੋਂ ਦੇ ਬੱਚੇ ਬਣੇ? ਜਦੋਂ ਦਾ ਇਹ WhatsApp ਤੇ ਚੱਲ ਰਿਹਾ, ਅਸੀਂ ਬੱਚੇ ਹੀ ਬਣੇ ਹੋਏ ਆ। ਤੇ ਅੱਜ ਆ ਕੇ ਤਾਂ ਐਕਸਪ੍ਰੈਸ ਨਹੀਂ ਕਰ ਸਕਦੇ, ਬਟ ਬੱਚਾ ਬੱਚਾ ਤਾਂ ਹਰ ਚ ਹੈ ਹੀ ਹੈ, ਬੱਚਾ ਤਾਂ ਹਰ ਚ ਹੈ।
ਹੂੰ ਹੂੰ
ਸੋ ਇਹ ਹੁਣ ਇੰਨੀ ਗੈਟ ਟੂਗੇਦਰ ਤੋਂ ਬਾਅਦ ਤਾਂ ਫਿਰ ਹਾਲੇ ਕੋਈ ਮੌਕਾ ਵੀ ਨਹੀਂ ਮਿਲਿਆ। ਜੇ ਉੱਥੇ ਡਾਂਸ ਦਾ ਮੌਕਾ ਮਿਲ ਜਾਂਦਾ ਤੇ ਸ਼ਾਇਦ ਸਾਰੇ ਬੱਚੇ ਹੀ ਹੋਣੇ ਸੀ।
ਹੂੰ ਹੂੰ
ਸੋ ਬਹੁਤ ਅੱਛਾ ਲੱਗਾ, ਵੈਰੀ।
ਦੂਜੀ ਗੱਲ ਇਹ ਹੈ ਕਿ ਦੂਜੀ ਗੱਲ ਇਹ ਹੈ ਕਿ ਅੱਜ ਦੀ ਜਿਹੜੀ ਅੱਜ ਜਿਹੜੇ ਸਕੂਲ ਦੇ ਬੱਚਿਆਂ ਨੇ ਪਰਫਾਰਮੈਂਸਸ ਦਿੱਤੀਆਂ, ਉਹਨਾਂ ਨੂੰ ਸਾਰਾ ਉਹ ਜੋ ਕਰਦੇ, ਉਹ ਇੱਕ ਬੜੇ ਹੀ ਟੱਚਿੰਗ ਮੋਮੈਂਟ ਸੀ ਸਾਡੇ ਵਾਸਤੇ।
ਹੂੰ
ਬਟ ਇਹ ਵੀ ਹੈ, ਜਨਰੇਸ਼ਨ ਦੇ ਵਾਸਤੇ ਵੀ ਲੈਸਨ ਹੈ ਕਿ ਪੁਰਾਣੇ ਪੰਜਾਹ ਸਾਲ ਵਾਲੇ ਵੀ ਬੜੇ ਕਿ ਕਿਸ ਤਰ੍ਹਾਂ ਆਪਣੇ ਰਿਲੇਸ਼ਨ ਬਣਾ ਕੇ ਰੱਖਣੇ ਹੈ। ਇਹ ਅੱਜ ਦੀ ਜਨਰੇਸ਼ਨ ਵਾਸਤੇ ਵੀ ਮੈਸੇਜ ਹੈ ਇਹਨਾਂ ਨੂੰ ਵੀ ਇਹ ਦੇਖਣਾ ਕਿ ਅੱਗੇ ਕਿਸ ਤਰ੍ਹਾਂ ਚੱਲਣੀ ਹੈ, ਕਿਸ ਤਰ੍ਹਾਂ ਨਿਭਾਣੀ ਹੈ।
ਹੂੰ ਹੂੰ
ਪੰਜਾਹ ਇਅਰਸ ਦੀ, ਪੰਜਾਹ
ਓਲਡ ਫਰੈਂਡਸ਼ਿਪ
ਹੂੰ
ਇਅਰਸ ਤੋਂ ਅਸੀਂ ਪੰਜਾਹ ਸਾਲ ਤੋਂ ਜੇ ਅਸੀਂ ਜੁੜੇ ਹੋਏ ਹਾਂ, I don't think ਕਿ ਅੱਜ ਦੀ ਜਨਰੇਸ਼ਨ
ਹੂੰ
ਜਨਰੇਸ਼ਨ ਇੰਨੀ
ਪੰਜਾਹ ਸਾਲ ਤੱਕ ਆਪਸ ਵਿੱਚ ਜੁੜ ਪਏ, ਕਿਉਂਕਿ ਹੁਣ ਉਹ ਪਿਆਰ ਨਹੀਂ ਹੈ, ਉਹ ਖਿੱਚ ਨਹੀਂ ਹੈ, ਹੈ ਨਾ?
ਹੂੰ
ਉਹ ਸੋਸ਼ਲ ਨਹੀਂ ਹੈ ਬੰਦਾ। ਇੱਥੇ ਸਾਰੀਆਂ ਗੇਮਾਂ, ਗੁੱਲੀ ਡੰਡਾ, ਖੋ ਖੋ, ਮੈਂ ਕਹਿੰਦਾ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੇਮਾਂ, ਬੰਟੇ ਬੰਟੇ ਕੰਚੇ, ਅੱਛਾ ਉਹ ਪਿੱਠੂ ਐਂਡ ਆਲ ਦੈਟ.
ਬੰਟੇ ਖੇਡਦੇ ਰਹੇ ਆ, ਬੰਟੇ, ਪਾਕਟਸ ਫਟ ਗਈਆਂ ਸੀ ਸਾਡੀਆਂ, ਪਿੱਟੂ। ਹਾਂ,
ਹੁਣ ਤਾਂ ਮੋਬਾਈਲ ਰਹਿ ਗਿਆ ਬਸ, that's all, it's only mobile,
ਅੱਜ ਕੱਲ੍ਹ ਬੱਚਿਆਂ ਬੱਚਿਆਂ ਨੂੰ games ਦੇ ਬਾਰੇ ਪਤਾ ਵੀ ਨਹੀਂ ਹੈ।
ਬਿਲਕੁਲ।
social ਨਹੀਂ ਰਹਿ ਗਿਆ। ਮੇਨ ਇਹ ਹੈ ਸਿਰਫ ਬੰਦੇ ਬੱਚੇ ਸੋਸ਼ਲ, ਉਹ ਮਤਲਬ ਕਿ they are not happy to meet each other.
ਹੂੰ
ਉਹ ਸਾਰਾ ਕੁਝ ਮੋਬਾਈਲ 'ਚ ਹੀ ਲਈ ਜਾ ਰਹੇ ਨੇ, ਹੈ ਨਾ? ਸੋਸ਼ਲ ਸੀ ਜੋ ਤੁਸੀਂ ਗੈਟ ਟੂਗੇਦਰ, ਰਿਸ਼ਤੇਦਾਰਾਂ ਨੂੰ ਮਿਲ ਕੇ ਖੁਸ਼ ਹੁੰਦੇ ਸੀ, ਉਹ ਹੁਣ ਅੱਜ ਦੀ ਡੇਟ 'ਚ ਨਹੀਂ।
ਹੂੰ ਅੱਛਾ, ਇੱਕ ਬਹੁਤ ਹੀ ਸਿੰਪਲ ਜਿਹਾ ਸਵਾਲ ਪੁੱਛਦੀ ਹਾਂ ਕਿ ਅੱਜ ਉਸ ਲੈਵਲ ਦਾ ਜਿਹੜੀ ਸਟੱਡੀ ਸੀਗੀ ਅੱਜ ਹੋ ਰਹੀ ਆ? ਤੁਸੀਂ ਵੀ ਸਕੂਲ ਦੇ ਵਿੱਚ ਦੇਖਿਆ ਹੋਵੇਗਾ ਮਾਹੌਲ ਉਸ ਟਾਈਮ ਦਾ ਤੇ ਇਸ ਟਾਈਮ ਦਾ, ਤੁਹਾਡੇ ਬੱਚੇ, ਤੁਹਾਡੇ ਪੋਤੀਆਂ ਪੋਤੇ ਜਾਂਦੇ ਹੋਣਗੇ, ਤੇ ਕਿਤੇ ਨਾ ਕਿਤੇ ਡਿਫਰੈਂਸ ਦਿਖ ਰਿਹਾ ਟੀਚਿੰਗ ਦੇ ਵਿੱਚ?
ਹਾਂ, ਨਹੀਂ, ਟੀਚਿੰਗ ਤਾਂ ਦੇਖੋ ਅਸੀਂ ਜ਼ਿਆਦਾ ਇੰਨਾ ਇਨਵੋਲਵ ਹੁੰਦੇ ਹੀ ਨਹੀਂ ਬੱਚਿਆਂ 'ਚ, ਬਟ ਸਾਡੀ ਟੀਚਿੰਗ ਜਿਹੜੀ ਹੁੰਦੀ ਸੀ, ਟੀਚਰ ਤੇ ਸਟੂਡੈਂਟ ਦਾ ਹੁੰਦਾ ਸੀ, ਸਿੰਪਲ ਹੁੰਦੀ ਸੀ।
ਹੂੰ ਹੂੰ
ਅਸੀਂ ਜੋ ਉਹ ਪੜ੍ਹਾ ਰਹੇ ਸੀ ਬਸ ਉੱਥੇ ਜ਼ੋਰ ਹੁੰਦਾ, ਘਰ ਜਾ ਕੇ ਹੋਮਵਰਕ ਸਾਰਾ ਕੁਝ ਉਹ ਕਰਦੇ ਸੀ। ਹੁਣ ਸਾਰਾ ਆਨਲਾਈਨ ਹੈ, ਹੁਣ ਬੱਚੇ ਕੀ ਕਰ ਰਹੇ ਉਹਨਾਂ ਦੇ ਮਾਪਿਆਂ ਨੂੰ ਨਹੀਂ ਪਤਾ ਤੇ ਸਾਨੂੰ ਕੀ ਪਤਾ ਹੈ।
ਹੂੰ ਹੂੰ
ਸੋ ਅਸੀਂ ਸਾਡੀ ਹਿੰਮਤ ਹੀ ਨਹੀਂ ਵੀ ਅਸੀਂ ਪੁੱਛ ਸਕੀਏ ਵੀ ਤੁਸੀਂ ਅੱਜ ਕੀ ਕੀਤਾ।
ਹੂੰ
ਸੋ they are differences ਘਰ 'ਚ ਵੱਧ ਰਹੇ ਨੇ, ਡਿਫਰੈਂਸਿਸ ਘਰ 'ਚ ਵੱਧ ਰਹੇ ਨੇ।
ਹੂੰ
ਸੋ ਮੇਨ ਇਹ ਹੈ ਕਿ ਜੋ ਸੋਸ਼ਲ ਹੁਣ ਹੋਏ ਨੇ, ਸੋਸ਼ਲ ਮੇਨ ਇਹ ਹੈ ਤੁਹਾਡੇ ਰਿਸ਼ਤੇਦਾਰ ਆ ਜਾਣ, you are happy, you feel happy, you feel good.
ਹੂੰ ਹੂੰ
ਔਰ ਇਹ ਸਾਰੀਆਂ ਕੈਰਮ ਬੋਰਡ ਇਹ ਉਹ ਇਕੱਠੇ ਰਲ ਕੇ ਖੇਡਣਾ, ਤਾਸ਼ ਖੇਡਣੀ, ਹੈ ਨਾ? ਸੋ ਇਹ ਚੀਜ਼ਾਂ ਸਾਰੀਆਂ ਖਤਮ ਹੋ ਗਈਆਂ। ਬੱਚਿਆਂ ਨਾਲ ਸਿਰਫ ਹੋਣੇ ਆ ਕਿ ਆਪਸ ਵਿੱਚ ਛੋਟੇ ਜਿਹੇ ਦਾਇਰੇ 'ਚ ਰਹਿ ਗਏ ਨੇ, ਛੋਟੇ ਦਾਇਰੇ।
ਹੂੰ
ਸਭ ਨਾਲੋਂ ਉਹਦਾ ਬੈਸਟ ਫਰੈਂਡ ਮੋਬਾਈਲ ਰਹਿ ਗਿਆ, ਬਸ ਮੋਬਾਈਲ ਰਹਿ ਗਿਆ।
ਹੂੰ
ਉਹ ਸੋਚਦੇ ਵੀ ਸਾਰਾ ਕੁਝ ਮੋਬਾਈਲ ਵਿੱਚ ਮਿਲ ਗਿਆ ਸਾਨੂੰ।
ਬਿਲਕੁਲ। ਅੱਛਾ, ਮੈਂ ਤੁਸੀਂ ਤਿੰਨ ਦੋਸਤ ਇਕੱਠੇ ਹੋਏ ਹੋ, ਕੋਈ ਇੱਕ ਕਿੱਸਾ ਹੈਗਾ ਤੁਹਾਡੇ ਕੋਲ ਜਿਹੜਾ ਅੱਜ ਤੁਹਾਨੂੰ ਇਸ ਦੁਬਾਰਾ ਸਕੂਲ ਦੇ ਵਿੱਚ ਆ ਕੇ ਯਾਦ ਆਉਂਦਾ ਹੋਵੇ?
ਕਿੱਸੇ ਮੇਰੇ ਕੋਲ ਬੜੇ ਕਿੱਸੇ, ਮੈਂ ਗੱਲ ਹੀ ਨਹੀਂ ਕਰ ਸਕਦਾ, ਬਹੁਤ ਕਿੱਸੇ ਹੀ ਕਿੱਸੇ ਨੇ,
ਕਿੱਸੇ ਬਹੁਤ ਹੈਗੇ।
ਇੱਕ ਕਿੱਸਾ ਜਿਹੜਾ ਕਿ ਮਤਲਬ ਅੱਜ ਤੁਸੀਂ ਮਤਲਬ ਉਹ ਯਾਦ ਆ ਗਿਆ ਕਿ ਹਾਂ
ਕਿੱਸੇ ਹੀ ਨੇ ਕਿਸ।
ਚਲੋ ਮੈਂ ਇੱਕ ਦੱਸਦਾ ਇਸ ਤਰ੍ਹਾਂ ਵੀ ਮੈਂ ਟੀਚਰਸ ਦੇ ਨਾਮ ਨਹੀਂ ਲਵਾਂਗਾ ਕਿਉਂਕਿ ਉਹ ਠੀਕ ਨਹੀਂ ਗਾ।
ਜੀ। ਹਾਂ ਹਾਂ
ਇਸ ਤਰ੍ਹਾਂ ਹੈ, ਅਸੀਂ ਇੱਕ ਸ- ਸਾਡੇ ਹੋਰ ਸੀਗਾ ਦੋਸਤ, ਉਹ ਹੀ ਉਹ ਆਇਆ ਨਹੀਂ ਇਸ ਟਾਈਮ, ਉਹ ਹੈ- ਠੀਕ ਨਹੀਂ ਹੈਗਾ। ਤਾਂ ਅਸੀਂ ਲੋਕ ਇਕੱਠੇ ਬੈਠੇ ਸੀਗੇ, ਤੋ ਕਲਾਸ ਚੱਲ ਰਹੀ ਸੀਗੀ, ਤੋ ਉਹ ਗੱਲ ਚੱਲ ਪਈ ਵੀ ਉਹ ਫਲਾਣਾ ਜਿਹੜਾ ਟੀਚਰ ਆ ਉਹ ਕੀ ਲੱਗਦਾ? ਅਸੀਂ ਕਿਹਾ ਜੀ ਉਹ ਅ, ਫੁੱਫੜ। ਫਿਰ ਉਹ ਇੱਕ ਲੇਡੀ ਸੀਗੀ, ਉਹਦਾ ਨਾਂ ਨਾ ਉਹਦੇ ਨਾਲ ਮਿਲਦਾ ਸੀਗਾ ਅ, ਆਪਣੇ ਰਿਲੇਸ਼ਨਸ਼ਿਪ ਵਿੱਚ, ਤੇ ਉਹ ਫਲਾਣੀ ਕੀ ਲੱਗਦੀ ਆ?
ਹੂੰ
ਉਹ ਮੈਂ ਕਿਹਾ ਉਹ ਲੱਗਦੀ ਭੂਆ। ਅੱਛਾ, ਉਹ ਨਾ ਹੱਸ ਪਿਆ ਉੱਚੀ ਉੱਚੀ, ਉਹਦਾ ਹਾਸਾ ਨਿਕਲ ਗਿਆ।
ਹਾਂ
ਉਹ ਪੜ੍ਹਾ ਰਹੀ ਸੀਗੀ, ਉਹਨੇ ਘੁੰਮ ਕੇ ਦੇਖਿਆ, ਉਹ ਫਿਰ ਆ ਗਈ। ਉਹ ਆ ਕੇ ਕਹਿੰਦੀ ਵੀ ਇਹਨੇ ਤੈਨੂੰ ਕੀ ਆਖਿਆ?
ਹੂੰ
ਉਹ ਕਹਿੰਦਾ ਕੁਛ ਨਹੀਂ ਆਖਿਆ। ਫਿਰ ਕਹਿੰਦੀ ਤੂੰ ਹੱਸਿਆ ਕੋਈ ਨਹੀਂ ਉੱਚੀ ਉੱਚੀ? ਕਹਿੰਦਾ ਮੈਨੂੰ ਪੁਰਾਣੀ ਗੱਲ ਯਾਦ ਆ ਗਈ ਸੀ ਕੋਈ।
ਹਾਂ।
ਫਿਰ ਉਹਨਾਂ ਨੇ ਫਿਰ ਇਹਨੂੰ ਕਟਾਪਾ ਕਟਾਪਾ ਫਿਰ ਕੇ ਭੇਜਤਾ ਬਾਹਰ ਕਲਾਸ ਚੋਂ।
ਹੂੰ ਹੂੰ
ਤੋ ਇਹ ਮਤਲਬ ਇਹੋ ਜਿਹੀਆਂ ਸ਼ਰਾਰਤਾਂ ਅਸੀਂ ਲੋਕ ਕਰਦੇ ਸੀਗੇ। ਇਹ ਪੂਰੀ ਆ, ਇਹਦਾ ਡੈਡੀ ਜਿਹੜੇ ਸੀਗੇ ਉਹ ਪ੍ਰੋਫੈਸਰ ਸੀਗੇ ਯੂਨੀਵਰਸਿਟੀ ਦੇ ਵਿੱਚ।
ਹੂੰ ਹੂੰ ਜੀ
ਤੋ ਇੱਕ ਸਾਡੇ ਕਲਾਸ ਫੈਲੋ ਹੋਰ ਸੀਗਾ, ਇੱਕ ਐਸੇ ਮਿਲਿਆ ਲਿਖਣ ਨੂੰ, ਕੀ ਸੀਗਾ ਐਸੇ ਉਹ ਮੈਨੂੰ ਯਾਦ ਨਹੀਂ ਆ ਰਿਹਾ, ਉਹ ਬਹਿਲ ਨੂੰ ਪਤਾ। ਤਾਂ ਉਹ ਇੱਕ ਐਸੇ ਮਿਲਿਆ, ਉਹ ਐਸੇ ਵਿੱਚ ਕੁਝ ਲਿਖਣਾ ਸੀ ਤੇ ਉਹਨੇ ਇਹਨਾਂ ਦੇ ਡੈਡ ਦਾ ਨਾਂ ਲੈ ਕੇ ਵੀ he is my very good friend, ਕਿ ਖਰੇ ਕੀ ਲਿਖਤਾ ਤੇ ਕੀ ਨਹੀਂ ਲਿਖਤਾ ਉਹਦੇ ਵਿੱਚ।
ਹੂੰ ਹੂੰ
ਫਿਰ ਇਹਨੇ ਫਿਰ ਇਹਨੂੰ ਘਸੁੰਨ ਕਲਾਸ ਦੇ ਵਿੱਚ ਹੀ ਫਿਰੇ, ਉਹ ਆਇਆ ਨਹੀਂ ਅੱਜ। ਤੇ ਮਤਲਬ ਦੋ ਨਹੀਂ, ਉਹ ਅਮਰੀਕ ਸਿੰਘ, ਉਹ ਇਹਨੂੰ ਯਾਦ ਆ, ਮੈਨੂੰ ਨਹੀਂ ਯਾਦ ਕਿਸਾ।
ਬੈਲ ਹਾਂ,
ਜੀ
You were not in the class. ਅਸੀਂ ਤੁਹਾਨੂੰ ਯਾਦ ਕਰ ਰਹੇ ਸੀ, ਬਾਈ the way.
ਜੀ।
ਉਹ ਯਾਰ ਅਸੀਂ ਉਹ ਅਸੀਂ ਇਹ ਇੰਟਰਵਿਊ ਲੈ ਰਹੇ ਨਾ ਪੀਟੀਸੀ।
ਸੋ ਸੋ
It's all ਪਿਆਰ, ਪਿਆਰ ਦੀ ਗੱਲ ਹੈ, ਪਿਆਰ ਦੀ ਗੱਲ ਹੈ। ਹੁਣ ਹੁਣ ਵੀ ਪਿਆਰ ਹੈ, ਇੰਟਰਨਲ ਪਿਆਰ ਹੈ ਬਸ।
ਉਹ ਉਹ ਸੈਕਰੀਫਾਈਸ ਜਿਹੜੀ ਸੀ ਨਾ
ਹਾਂ,
ਹੂੰ ਜੀ
ਇੱਕ ਦੂਜੇ ਵਾਸਤੇ ਅਸੀਂ ਕਰਦੇ ਸੀਗੇ। ਫਿਰ ਜਿਸ ਵੇਲੇ ਕਲਾਸ ਖਤਮ ਹੋਈ, ਫਿਰ ਮੈਂ ਬੜੀ ਜ਼ੋਰ ਦੀ ਉਹਨੂੰ ਜੱਫੀ ਪਾਈ, ਮੈਂ ਕਿਹਾ ਯਾਰ ਤੂੰ ਬਚਾ ਲਿਆ ਅੱਜ ਮੈਨੂੰ। ਉਹ ਮੇਰੇ ਕੋਲ ਹੀ ਆ ਗਈ ਸੀ ਟੀਚਰ, ਕਹਿੰਦੀ ਬੋਲ ਕੀ ਆਖਿਆ ਤੂੰ, ਕੀ ਕਹਿ ਰਿਹਾ ਸੀ ਇਹ? ਉਹ ਕਹਿੰਦਾ ਜੀ ਇਹਨੇ ਕੁਝ ਨਹੀਂ ਆਖਿਆ। ਫਿਰ ਕਹਿੰਦਾ ਤੂੰ ਹੱਸ ਪਿਆ। ਉਹ ਕਹਿੰਦੀ ਮੈਨੂੰ ਪੁਰਾਣਾ ਜੋਕ ਯਾਦ ਆ ਗਿਆ ਇੱਕ, ਮੈਂ ਉੱਚੀ ਉੱਚੀ ਹੱਸ ਪਿਆ।
ਹੂੰ ਹੂੰ
ਇੱਥੇ ਇੱਥੇ ਅਸੀਂ ਟੀਚਰਸ ਕੋਲੋਂ ਕੁੱਟ ਵੀ ਖਾਧੇ,
ਹੁਣ ਟੀਚਰ ਇੱਥੇ, ਉਹ ਇੱਥੇ ਟੀਚਰ ਇਸ ਵੇਲੇ ਉਹ ਬੈਠੀ ਹੋਈ ਆ, ਪਰ ਮੈਂ ਉਹਦਾ ਨਾਂ ਮੈਂ ਨਾਂ ਨਾਂ ਨਹੀਂ ਲੈਣਾ ਚਾਹੁੰਦਾ।
ਹਾਂ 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 ਠੀਕ ਹੈ, ਮਤਲਬ ਟੀਚਰ ਇੱਥੇ ਹੈਗੇ ਨੇ। ਠੀਕ ਹੈ।
ਟੀਚਰਸ ਕੋਲੋਂ ਕੁੱਟ ਵੀ ਖਾਧੀ ਹੋਈ ਹੈ, ਠੀਕ ਹੈ।
ਹੂੰ
ਹੁਣ ਅੱਜ ਦੀ ਡੇਟ 'ਚ ਤਾਂ ਤੁਸੀਂ ਕੁਝ ਬੱਚਿਆਂ ਨੂੰ ਕਹਿ ਹੀ ਨਹੀਂ ਸਕਦੇ, ਥੱਪੜ ਮਾਰਨਾ ਤਾਂ ਦੂਰ ਦੀ ਗੱਲ, ਉਹਨੂੰ ਟੱਚ ਵੀ ਨਹੀਂ ਕਰ ਸਕਦੇ। ਅਸੀਂ ਕੁੱਟ, ਪ੍ਰੋਪਰ ਕੁੱਟ ਖਾਧੀ ਹੋਈ ਹੈ ਚੰਗੀ ਤਰ੍ਹਾਂ, ਹੱਥ ਤੇ, ਉਂਗਲਾਂ ਦੇ ਵਿੱਚ ਫੁੱਟੇ, ਬੈਕ ਤੇ
ਹੂੰ
ਫੁੱਟੇ ਫੁੱਟੇ ਪਾਏ ਹੋਏ ਆ ਉਂਗਲਾਂ ਤੇ ਇੰਝ ਕਰਕੇ।
ਠੁੱਡੇ ਠੁੱਡੇ ਤੱਕ, ਸੋ ਥੱਪੜ ਤੱਕ। ਸੋ ਉਹ ਟਾਈਮ ਹੁਣ ਹੋਰ ਸੀ, it's fifty years long back. But ਇਹ ਹੈ ਕਿ ਮੈਨੂੰ ਸਿਰਫ ਹਾਲੇ ਵੀ ਇਹ ਹੈ ਕਿ ਸੋਸ਼ਲ ਬੱਚਿਆਂ ਨੂੰ ਹੋਣਾ ਚਾਹੀਦਾ, ਆਪਣੇ ਫੈਮਿਲੀ ਰਿਲੇਸ਼ਨਸ ਵਿੱਚ ਹੋਣਾ।
ਹੂੰ
ਇਹ ਭਾਈ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਾਰਿਆਂ ਦਾ ਹੀ। ਸੋ ਪੰਜਾਹ ਸਾਲਾਂ ਦੀ ਦੋਸਤੀ ਹੈ, ਬੜੀ ਵਧੀਆ ਲੱਗੇ ਇਹਨਾਂ ਦੇ ਜਿਹੜੇ ਕਿੱਸੇ ਵੀ ਸੀਗੇ। ਸੋ ਤੁਸੀਂ ਮੇਰੇ ਪਿੱਛੇ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਵੇਂ ਇਕੱਠੇ ਹੋਏ ਨੇ ਸਾਰੇ। ਬਹੁਤ ਚੰਗਾ ਲੱਗਿਆ ਇਹਨਾਂ ਨੂੰ ਇੱਥੇ ਆ ਕੇ। ਇਹਨਾਂ ਦਾ ਇਹ ਕਹਿਣਾ ਆ ਕਿ ਅੱਜ ਪੁਰਾਣੀਆਂ ਯਾਦਾਂ ਮੁੜ ਤੋਂ ਤਾਜ਼ੀਆਂ ਹੋ ਗਈਆਂ ਨੇ। ਅਕਸਰ ਮੈਂ ਹੋਵਾਂ ਚਾਹੇ ਤੁਸੀਂ ਵੀ ਮੈਨੂੰ ਕੈਮਰੇ ਦੇ ਪਿੱਛੇ ਦੇਖ ਰਹੇ ਹੋ, ਈਵਨ ਸਾਡੇ ਕੈਮਰਾਮੈਨ ਵੀ ਜੇ ਆਪਣੇ ਸਕੂਲ ਜਾਣਗੇ ਤਾਂ ਆਪਣੀਆਂ ਪੁਰਾਣੀਆਂ ਯਾਦਾਂ, ਕਿਉਂਕਿ ਇੱਕ ਜਿਹੜਾ ਸਕੂਲ ਟਾਈਮ ਹੁੰਦਾ ਹੈ ਨਾ, ਉਹ ਸਭ ਤੋਂ ਬੈਸਟ ਟਾਈਮ ਹੁੰਦਾ ਹੈ ਜ਼ਿੰਦਗੀ ਦੇ ਵਿੱਚ, ਇੱਕ ਪੂਰੀ ਜਰਨੀ ਦੇ ਵਿੱਚ ਜੇਕਰ ਗੱਲ ਕਰੀਏ। ਸੋ ਇਸ ਵੀਡੀਓ 'ਚ ਇੰਨਾ ਹੀ। ਮੈਨੂੰ ਤੇ ਕੈਮਰਾਮੈਨ ਸ਼ੇਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ PTC News.